ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਪ੍ਰਮਾਤਮਾ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਮੈਂ ਤੁਹਾਨੂੰ ਇੱਕ ਨਵੇਕਲਾ ਹੀ ਸੁਹਾਗ ਸੁਣਾਉਣ ਲੱਗੀ ਹਾਂ। ਤੁਸੀਂ ਬਹੁਤ ਘੱਟ ਸੁਣਿਆ ਹੋਣਾ ਇਹ, ਸ਼ਾਇਦ ਕਿਸੇ ਨੇ ਹੀ ਸੁਣਿਆ ਹੋਣਾ। ਆਮ ਤੌਰ ਤੇ ਇਹ ਸੁਹਾਗ ਬਹੁਤ ਘੱਟ ਗਾਇਆ ਗਿਆ, ਬੜਾ ਪੁਰਾਣਾ ਹੈ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਮਾਣੋ ਆਨੰਦ ਪਿਆਰੇ ਜਿਹੇ ਸੁਹਾਗ ਦਾ। ਵਣ ਫੁੱਲੀ ਵਣ ਵੇਲ ਸਦਾ ਵਣ ਫੁੱਲੀਏ, ਵਣ ਫੁੱਲੀ ਵਣ ਵੇਲ ਸਦਾ ਵਣ ਫੁੱਲੀਏ, ਫੁੱਲੀ ਨਾਗਰ ਵੇਲ ਸਦਾ ਚੰਬਾ ਮੋਲਈਏ। ਜਿਸ ਘਰ ਪੰਜ ਪੁੱਤਰ ਬਾਲੀ ਤੇ ਕੰਨਿਆ ਇੱਕ ਆ, ਜਿਸ ਘਰ ਪੰਜ ਪੁੱਤ ਬਾਲੀ ਤੇ ਕੰਨਿਆ ਇੱਕ ਆ, ਪੰਜੇ ਕਰਨ ਸਲਾਹਾਂ ਕੰਨਿਆ ਵਰ ਟੋਲੀਏ। ਮਾਤਾ ਕਹੇ ਗੋਬਿੰਦ, ਪਿਤਾ ਕਹੇ ਅਸਲਿਆ, ਮਾਤਾ ਕਹੇ ਗੋਬਿੰਦ, ਪਿਤਾ ਕਹੇ ਅਸਲਿਆ, ਭਾਬੋ ਕਹੇ ਸ਼ੀਸ਼ ਪਾਲ, ਵੀਰਾ ਕਹੇ ਕ੍ਰਿਸ਼ਨ ਆ। ਨਾ ਦੇਈਏ ਗੋਬਿੰਦ, ਨਾ ਦੇਈਏ ਅਸਲ ਨੂੰ, ਨਾ ਦੇਈਏ ਗੋਬਿੰਦ, ਨਾ ਦੇਈਏ ਅਸਲ ਨੂੰ, ਨਾ ਦੇਈਏ ਸ਼ੀਸ਼ ਪਾਲ, ਕੰਨਿਆ ਦੇਈਏ ਕ੍ਰਿਸ਼ਨ ਨੂੰ। ਲਿਆਓ ਪਿੱਤਲ ਪਰਾਤ ਕੇ ਮਹਿੰਦੀ ਘੋਲੀਏ, ਲਿਆਓ ਪਿੱਤਲ ਪਰਾਤ ਕੇ ਮਹਿੰਦੀ ਘੋਲੀਏ, ਬੀਬੀ ਲਈਏ ਲਕੋਏ ਘਰੋ ਘਰ ਟੋਲੀਏ।
ਲਿਆਵੋ ਚਾਰੇ ਥੰਮੀਆਂ ਚੰਦੋਆ ਤਾਣੀਏ, ਲਿਆਓ ਚਾਰੇ ਥੰਮੀਆਂ ਚੰਦੋਆ ਤਾਣੀਏ। ਇਹਨਾਂ ਥੰਮੀਆਂ ਦੇ ਅੰਦਰ ਹਰ ਮੰਗਲ ਗਾਵੀਏ। ਲਿਆਓ ਪਿੱਤਲ ਪਰਾਤ ਵੇ ਸੱਤ ਸੁਪਾਰੀਆਂ, ਲਿਆਓ ਪਿੱਤਲ ਪਰਾਤ ਕੇ ਸੱਤ ਸੁਪਾਰੀਆਂ। ਬੀਬੀ ਖੇਲੇ ਸਹੇਲੀਆਂ ਕੇ ਕ੍ਰਿਸ਼ਨ ਖੇਲੇ ਸਾਲੀਆਂ। ਮਾਏ ਨੀ ਸੁਣ ਮੇਰੀ ਏ ਵਚਨਾਂ ਤੋਂ ਕਿਉਂ ਹਾਰੀ? ਮਾਏ ਨੀ ਸੁਣ ਮੇਰੀ ਏ ਵਚਨਾਂ ਤੋਂ ਕਿਉਂ ਹਾਰੀ? ਵਰ ਮੇਰਾ ਸੀਸ ਪਾਲ ਕ੍ਰਿਸ਼ਨ ਟਕ ਟੋਲਣ ਕਿਉਂ ਤੁਰੀ? ਮਾਏ ਨੀ ਸੁਣ ਮੇਰੀ ਏ ਵਚਨਾਂ ਤੋਂ ਕਿਉਂ ਹਾਰੀ? ਵਰ ਮੇਰਾ ਸੀਸ ਪਾਲ ਕ੍ਰਿਸ਼ਨ ਟੋਲਣ ਕਿਉਂ ਤੁਰੀ? ਧੰਨਵਾਦ ਜੀ। ਜ਼ਰੂਰ ਦੱਸਿਓ ਕਮੈਂਟ ਕਰਕੇ ਕਿਹਾ ਜਿਹਾ ਲੱਗਿਆ ਤੁਹਾਨੂੰ ਸੁਹਾਗ, ਤੇ ਇਹਨੂੰ ਵੱਧ ਤੋਂ ਵੱਧ ਗਾਇਆ ਕਰੋ, ਕਿਉਂਕਿ ਇਹ ਜਿਹੇ ਸੁਹਾਗ ਇਹ ਬੜੇ ਸੋਹਣੇ ਹੁੰਦੇ ਨੇ ਤੇ ਇਹ ਵੀ ਇੱਕ ਅਲੋਪ ਜਿਹਾ ਹੀ ਹੋਇਆ ਪਿਆ, ਤੇ ਮੈਨੂੰ ਆਸ ਆ ਤੁਸੀਂ ਇਹਨੂੰ ਅੱਗੇ ਵਾਸਤੇ ਜਿਉਂਦਾ ਰੱਖੋਗੇ। ਧੰਨਵਾਦ ਜੀ।